Sufi Ghar Baba Bulleh Shah. ਪਹਿਲਾਂ ਆਪਾਂ ਦੇਖਿਆ ਸੀ ਕਿ ਬੁੱਲੇ ਸ਼ਾਹ ਇੱਕ ਮਹਾਨ ਵਿਦਵਾਨ, ਰਿੱਧੀਆਂ ਸਿੱਧੀਆਂ ਦਾ ਮਾਲਕ, ਇਸ ਛੋਟੇ ਜਿਹੇ ਸੂਤਰ ਤੋਂ ਅਣਜਾਣ ਸੀ। ਇਸ ਲਈ ਉਹ ਫਟੇ ਹਾਲੀ ਦੇ ਤਾਣੇ ਬਾਣੇ ਵਿੱਚ ਛੁਪੇ ਇੱਕ ਸ਼ਹਿਨਸ਼ਾਹ ਨੂੰ ਨਹੀਂ ਪਛਾਣ ਸਕਿਆ। ਹਉਮੈ ਨਾਲ ਭਰਿਆ ਹੋਇਆ ਉਹ ਆਪਣੀਆਂ ਮਨਮੋਹਕ ਸ਼ਕਤੀਆਂ ਦਾ ਪ੍ਰਦਰਸ਼ਨ ਕਰਨ ਲੱਗਾ। ਸਾਹਮਣੇ ਇੱਕ ਅੰਬ ਦਾ ਦਰਖਤ ਸੀ। ਬੁੱਲੇ ਸ਼ਾਹ ਨੇ ਬਿਸਮਿੱਲਾ ਕਿਹਾ ਅਤੇ ਅੰਬਾਂ ਨਾਲ ਭਰੀਆਂ ਟਾਹਣੀਆਂ ਵੱਲ ਨਿਗਾਹ ਮਾਰੀ। ਦੇਖਣ ਦੀ ਹੀ ਦੇਰ ਸੀ ਕਿ ਜਦੋਂ ਹੀ ਤਿੰਨ ਚਾਰ ਅੰਬ ਉਸ ਦੀ ਝੋਲੀ ਵਿੱਚ ਪੈ ਗਏ। ਸ਼ਾਹ ਇਨਾਇਤ ਝੱਟ ਮੁੜਿਆ ਅਤੇ ਕੰਬਦੇ ਹੋਏ ਬੋਲਿਆ, ਸੁਣ ਤੂੰ ਮਰਦਾ ਰਾਹੀਆ, ਅੰਬ ਚੁਰਾਇਆ ਤੂੰ ਅਸਾਡਾ, ਦੇ ਦੇ ਸਾਨੂੰ ਭਾਈਆ। ਓ ਬਾਈ, ਤੂੰ ਸਾਡੇ ਅੰਬ ਕਿਉਂ ਚੋਰੀ ਕੀਤੇ? ਹੁਣੇ ਵਾਪਸ ਕਰ। ਬੁੱਲੇ ਸ਼ਾਹ ਨੇ ਵੀ ਤਿੱਖਾ ਬੋਲਿਆ, ਨਾ ਮੈਂ ਤੇਰੇ ਦਰਖਤਾਂ ਤੇ ਚੜ੍ਹਿਆ, ਨਾ ਅੰਬਾਂ ਤੇ ਪੱਥਰ ਸੁੱਟੇ। ਇਹ ਤਾਂ ਠੰਡੀ ਮਸਤ ਹਵਾ ਦੇ ਚੱਲਣ ਨਾਲ ਮੇਰੀ ਝੋਲੀ ਵਿੱਚ ਪੈ ਗਏ ਹਨ। ਤੁਸੀਂ ਮੇਰੇ ਤੇ ਨਾਰਾਜ਼ ਕਿਉਂ ਹੋ ਰਹੇ ਹੋ? ਇਨਾਇਤ ਸ਼ਾਹ ਜੀ ਕਹਿਣ ਲੱਗੇ, ਵਾਹ, ਚੋਰੀ ਵੀ ਤੇ ਚਲਾਕੀ ਵੀ ਕਰ ਰਿਹਾ। ਮੈਂ ਜਾਣਦਾ ਹਾਂ ਕਿ ਤੂੰ ਬਸਮਿੱਲਾ ਕਹਿ ਕੇ ਮੇਰੇ ਅੰਬ ਚੋਰੀ ਕਰ ਲਏ ਹਨ। ਗੱਲ ਕਰਦਿਆਂ ਉਸ ਨੇ ਆਪਣੀ ਰੂਹਾਨੀ ਨਜ਼ਰ ਬੁੱਲੇ ਸ਼ਾਹ ਤੇ ਪਾਈ ਤੇ ਉਸ ਨੂੰ ਆਪਣੀਆਂ ਅੱਖਾਂ ਨਾਲ ਅਜਿਹੇ ਤਿੱਖੇ ਸ਼ਬਦ ਜਾਰੀ ਕੀਤੇ ਜੋ ਸਿੱਧੇ ਬੁੱਲੇ ਸ਼ਾਹ ਦੇ ਦਿਲ ਵਿੱਚ ਜਾ ਚੜ੍ਹੇ। ਇਹਨਾਂ ਅੱਖਾਂ ਵਿੱਚ ਕੀ ਖਿੱਚ ਸੀ? ਕਿਸੇ ਉਸਤਾਦ ਦੀਆਂ ਅੱਖਾਂ ਵਿੱਚ ਕੀ ਜਾਦੂ ਹੁੰਦਾ ਏ, ਇਹ ਤਾਂ ਕੋਈ ਚੇਲਾ ਹੀ ਜਾਣਦਾ ਹੈ। ਇਹ ਉਹ ਜਾਦੂਈ ਨਿਗਾਹ ਸੀ ਜੋ ਨਿਜ਼ਾਮੂਦੀਨ ਔਲੀਆ ਨੇ ਅਮੀਰ ਖੁਸਰੋ ਤੇ ਦਿਖਾਈ ਸੀ। ਇਸ ਲਈ ਉਹ ਸਦਾ ਲਈ ਉਸ ਦਾ ਮੁਰੀਦ ਬਣ ਗਿਆ ਸੀ। ਆਨੰਦ ਦੇ ਵਿੱਚ ਪਾਗਲ ਮਨੁੱਖ ਵਾਂਗ ਨੱਚਣਾ ਅਤੇ ਗਾਉਣਾ ਸ਼ੁਰੂ ਕਰ ਦਿੱਤਾ ਸੀ। ਛਾਪ ਤਿਲਕ ਸਭ ਛੀਨੀ ਰੇ, ਮੋਸੇ ਨੈਣਾ ਮਿਲਾਈ ਕੇ। ਇਹ ਉਹ ਮੋਹਨੀ ਨਜ਼ਰਾਂ ਦਾ ਜਾਦੂ ਸੀ ਜਦੋਂ ਕਾਨ੍ਹਾ ਨੇ ਗੋਪੀਆਂ ਤੇ ਪਾਈ ਸੀ। ਉਹ ਵੀ ਆਪਣੀ ਸੁੰਦਰਤਾ ਗੁਆ ਬੈਠੀਆਂ ਸਨ ਤੇ ਉਸ ਦੇ ਪਿਆਰ ਵਿੱਚ ਆਪਣੀ ਸੁੱਧ-ਬੁੱਧ ਖੋ ਬੈਠੀਆਂ ਸਨ।
ਅੱਜ ਬੁੱਲੇ ਸ਼ਾਹ ਵੀ ਠੱਗਿਆ ਜਾ ਰਹਿ ਗਿਆ ਸੀ। ਸ਼ਾਹ ਇਨਾਇਤ ਦੀ ਇੱਕ ਨਜ਼ਰ ਨੇ ਉਸ ਨੂੰ ਕਾਇਲ ਕਰ ਦਿੱਤਾ ਸੀ। ਆਪਣੇ ਆਪ ਨੂੰ ਉਹ ਹਰ ਕੀਮਤ ਤੇ ਵਿਕਣ ਲਈ ਮਜਬੂਰ ਹੋ ਗਿਆ। ਉਸਨੇ ਅੱਖਾਂ ਵਿੱਚ ਹੰਝੂ ਲੈ ਕੇ ਕਿਹਾ, ਬੁੱਲੇ ਸ਼ਾਹ ਨੇ ਜਾਣ ਲਿਆ ਹੈ, ਹੈ ਬਰਕਤ ਇਸ ਵਿੱਚ ਪੂਰੀ। ਇਹ ਕੋਈ ਆਮ ਸਤਿਗੁਰੂ ਨਹੀਂ ਹੈ, ਪੂਰਨ ਪੀਰ ਹੈ। ਵਾਹ, ਉਸ ਦੀਆਂ ਅੱਖਾਂ ਦੇ ਪਿਆਲੇ ਕਿੰਨੇ ਸੋਹਣੇ ਹਨ, ਇਲਾਹੀ ਨੂਰ ਦੇ ਦਰਸ਼ਨ ਹਨ। ਬੁੱਲੇ ਸ਼ਾਹ ਦੀ ਹਉਮੈ ਨੂੰ ਜ਼ਬਰਦਸਤ ਝਟਕਾ ਲੱਗਾ। ਉਸ ਦੇ ਹੰਕਾਰ ਦੀ ਗਰਦਨ ਢਿੱਲੀ ਹੋ ਗਈ, ਸਿਰ ਵੀ ਖੜ੍ਹਾ ਨਾ ਰਹਿ ਸਕਿਆ ਅਤੇ ਉਸੇ ਪਲ ਉਹ ਸਤਿਗੁਰੂ ਦੇ ਚਰਨਾਂ ਵਿੱਚ ਡਿੱਗ ਗਿਆ। ਉਸੇ ਮਿੱਟੀ ਨਾਲ ਭਰੇ ਹੋਏ ਚਰਨਾਂ ਵਿੱਚ ਮੱਥਾ ਟੇਕਿਆ ਅਤੇ ਆਪਣੀ ਆਤਮਾ ਦੀ ਗਹਿਰਾਈ ਤੋਂ ਬੋਲਿਆ, ਮਹਾਰਾਜ, ਮੈਂ ਬੁੱਲੇ ਸ਼ਾਹ ਹਾਂ। ਮੈਂ ਪਰਮਾਤਮਾ ਨੂੰ ਲੱਭਣ ਆਇਆ ਹਾਂ। ਮੇਰੀ ਰੂਹ ਰੋ ਰੋ ਕੇ ਥੱਕ ਗਈ ਏ। ਹੁਣ ਇਸ ਗਰੀਬ ਨੂੰ ਇਹ ਦਾਤ ਬਖਸ਼ ਦਿਓ। ਮੇਰੇ ਮੌਲਾ, ਮੇਰੇ ਤੇ ਨਜ਼ਰੇ ਇਨਾਇਤ ਕਰ ਦੋ। ਇਨਾਇਤ ਸ਼ਾਹ ਬਿਨਾਂ ਕੁਝ ਬੋਲੇ ਮੁੜਿਆ ਤੇ ਕਿਆਰੀਆਂ ਤੋਂ ਬਾਹਰ ਆ ਗਿਆ। ਬੋਹੜ ਦੇ ਦਰਖਤ ਦੇ ਆਲੇ-ਦੁਆਲੇ ਬਣਾਏ ਥੜ੍ਹੇ ਤੇ ਬੈਠ ਗਿਆ। ਬੁੱਲੇ ਸ਼ਾਹ ਵੀ ਸਮੋਹਿਤ ਹੋ ਕੇ ਉਸ ਦੇ ਪਿੱਛੇ-ਪਿੱਛੇ ਤੁਰ ਪਿਆ। ਉਸ ਦੇ ਪੈਰਾਂ ਕੋਲ ਨੀਚੇ ਜ਼ਮੀਨ ਤੇ ਬੈਠ ਗਿਆ। ਇਸ ਸਮੇਂ ਉਸ ਨੂੰ ਨਾ ਤਾਂ ਸੈਯਦ ਹੋਣ ਦਾ ਹੰਕਾਰ ਸੀ, ਨਾ ਹੀ ਉਸ ਨੂੰ ਰਿੱਧੀਆਂ ਸਿੱਧੀਆਂ ਦਾ ਚੇਤਾ ਸੀ ਅਤੇ ਨਾ ਹੀ ਉਸ ਨੂੰ ਵਿਦਵਾਨ ਹੋਣ ਦਾ ਅਹਿਸਾਸ ਸੀ। ਉਸ ਨੂੰ ਸਿਰਫ ਇੰਨਾ ਹੀ ਪਤਾ ਸੀ ਕਿ ਉਹ ਬਹੁਤ ਪਿਆਸਾ ਸੀ। ਉਸ ਦੇ ਸਾਹਮਣੇ ਸਤਿਗੁਰੂ ਦੇ ਰੂਪ ਵਿੱਚ ਅੰਮ੍ਰਿਤ ਦਾ ਸਰੋਤ ਸੀ। ਬੁੱਲੇ ਸ਼ਾਹ ਦੀ ਆਤਮਾ ਨੇ ਦਾਅਵੇ ਨਾਲ ਕਿਹਾ ਕਿ ਉਸ ਦੇ ਜਨਮ-ਜਨਮ ਦੀ ਡੋਰ ਉਸ ਦੇ ਚਰਨਾਂ ਵਿੱਚ ਹੀ ਰਹੇਗੀ। ਬੁੱਲੇ ਸ਼ਾਹ ਨੇ ਗੁਰੂ ਜੀ ਦੇ ਸਾਹਮਣੇ ਬੈਠ ਕੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ ਕਿ ਅਵਗੁਣ ਵੇਖ ਨਾ ਭੂਲ ਮੀਆਂ ਰਾਂਝਾ, ਯਾਦ ਕਰ ਉਸ ਕਾਰੇ ਨੂੰ, ਦਿਲ ਲੋਚੇ ਤਖਤ ਹਜ਼ਾਰੇ ਨੂੰ। ਮੇਰੇ ਔਲੀਏ, ਮੇਰੇ ਹੰਕਾਰ ਅਤੇ ਕਮੀਆਂ ਨੂੰ ਭੁੱਲ ਜਾਓ। ਯਾਦ ਕਰ ਤੇਰਾ ਉਹ ਕਹਿਣਾ, ਅਰਥਾਤ ਸਮੇਂ ਦੇ ਆਰੰਭ ਦਾ ਵਾਅਦਾ।
ਇਸ ਨੂੰ ਪੂਰਾ ਕਰੋ। ਮੇਰੀ ਆਤਮਾ ਬਹੁਤ ਸਮੇਂ ਤੋਂ ਹੇ ਪਰਵਰਦਿਗਾਰ ਤੇਰੇ ਲਈ ਤਰਸ ਰਹੀ ਹੈ। ਇਸ ਦਾ ਨੂਰਾਨੀ ਦੀਦ ਕਰਵਾ ਦਿਓ ਮੇਰੇ ਮੌਲਾ। ਬੁੱਲੇ ਸ਼ਾਹ ਇੱਥੇ ਕਿਸ ਵਾਅਦੇ ਦਾ ਜ਼ਿਕਰ ਕਰ ਰਿਹਾ ਹੈ? ਸੂਫ਼ੀ ਮਤ ਅਨੁਸਾਰ ਜਦੋਂ ਪਰਮਾਤਮਾ ਨੇ ਇਸ ਦੁਨੀਆ ਦੀ ਰਚਨਾ ਕੀਤੀ ਤਾਂ ਆਤਮਾ ਉਸ ਤੋਂ ਵੱਖ ਹੋ ਕੇ ਧਰਤੀ ਤੇ ਆਉਣਾ ਨਹੀਂ ਚਾਹੁੰਦੀ ਸੀ। ਪਰਮਾਤਮਾ ਨੇ ਉਸ ਨੂੰ ਕਿਹਾ, ਤੂੰ ਚੱਲ, ਮੈਂ ਵੀ ਤੇਰੇ ਪਿੱਛੇ ਪਿੱਛੇ ਆ ਰਿਹਾ। ਅੱਜ ਬੁੱਲੇ ਸ਼ਾਹ ਹਜ਼ਰਤ ਇਨਾਇਤ ਸ਼ਾਹ ਜੀ ਨੂੰ ਇਸੇ ਕਲਾਮ ਦੀ ਯਾਦ ਦਿਵਾ ਰਿਹਾ ਹੈ। ਉਹ ਉਸ ਨੂੰ ਕਈ ਤਰਕੀਬਾਂ ਦੇ ਕੇ ਉਸ ਦੀ ਪ੍ਰਸ਼ੰਸਾ ਕਰ ਰਿਹਾ ਹੈ ਅਤੇ ਹਰ ਚਾਲ, ਹਰ ਢੰਗ, ਹਰ ਚਾਲ ਵਿੱਚ ਇੱਕ ਹੀ ਤੀਰ ਹੈ, ਸਾਈਂ ਮੈਂ ਰੱਬ ਨੂੰ ਪਾਉਣਾ ਹੈ, ਕਿਰਪਾ ਕਰਕੇ ਮੈਨੂੰ ਉਸ ਨਾਲ ਮਿਲਾ ਦਿਓ। ਹੁਣ ਤੱਕ ਇਨਾਇਤ ਸ਼ਾਹ ਚੁੱਪ ਸੀ। ਬੁੱਲੇ ਸ਼ਾਹ ਬੋਲ ਰਹੇ ਸਨ ਤੇ ਉਹ ਸੁਣ ਰਹੇ ਸਨ। ਵੈਸੇ ਵੀ ਉਹ ਪਲ ਜਾਂ ਉਹ ਕਿਹੜੀ ਪੀੜ ਸੀ ਜਦੋਂ ਉਹਨਾਂ ਨੇ ਉਸ ਦੇ ਅਣਕਹੇ ਦਰਦ ਨੂੰ ਨਾ ਸੁਣਿਆ, ਉਸ ਦੀ ਬੇ-ਅਣਕਹੀ ਪੀੜ ਨੂੰ ਨਾ ਸਮਝਿਆ। ਉਹ ਉਸ ਦੀ ਬੇਨਤੀ ਤੋਂ ਜਾਣੂ ਸਨ ਜਦੋਂ ਉਹ ਉਸ ਨੂੰ ਜਾਣਦਾ ਵੀ ਨਹੀਂ ਸੀ। ਉਹਨਾਂ ਨੇ ਉਸ ਦੇ ਹਰ ਸਿਸਕੀਆਂ ਲੈਂਦੇ ਦਿਲ ਦੀ ਧੜਕਣ ਨੂੰ ਸੁਣਿਆ ਸੀ। ਉਹਨਾਂ ਦੇ ਦਿਲ ਵਿੱਚ ਰੱਬ ਪ੍ਰਤੀ ਉਤਸੁਕਤਾ ਤੋਂ ਉਹ ਪੂਰੀ ਤਰ੍ਹਾਂ ਜਾਣੂ ਸਨ। ਅੱਜ ਫਰਕ ਸਿਰਫ ਇਹ ਸੀ ਕਿ ਬੁੱਲੇ ਸ਼ਾਹ ਆਪਣੇ ਅੰਦਰਲੇ ਦਰਦ ਨੂੰ ਸ਼ਬਦਾਂ ਦੇ ਰੂਪ ਵਿੱਚ ਉਹਨਾਂ ਦੇ ਸਾਹਮਣੇ ਰੱਖ ਰਿਹਾ ਸੀ। ਜਦੋਂ ਬੁੱਲੇ ਸ਼ਾਹ ਨੇ ਕਿਹਾ ਸੀ, ਫਿਰ ਸ਼ਾਹ ਨੇ ਮਿਹਰਬਾਨੀ ਨਾਲ ਮੁਸਕਰਾਇਆ ਅਤੇ ਕਿਆਰੀਆਂ ਵੱਲ ਮੁੜਿਆ ਅਤੇ ਕਿਹਾ, ਬੁੱਲ੍ਹਿਆ, ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਉੱਧਰ ਲਾਉਣਾ। ਮਤਲਬ ਬੁੱਲੇ ਸ਼ਾਹ, ਰੱਬ ਨੂੰ ਕੀ ਹਾਸਲ ਕਰਨਾ ਹੈ? ਇਸ ਨੂੰ ਇੱਧਰੋਂ ਪੁੱਟਣਾ ਤੇ ਉੱਧਰ ਲਾਉਣਾ। ਬਾਗਬਾਨੀ ਦੀ ਸ਼ੈਲੀ ਵਿੱਚ ਇਹ ਇੱਕ ਸਧਾਰਨ ਲਾਈਨ ਸੀ ਇਹ, ਪਰ ਉਸਨੇ ਅਧਿਆਤਮਿਕਤਾ ਦੇ ਸਮੁੱਚੇ ਤੱਤ ਨੂੰ ਲੈ ਕੇ ਡੂੰਘੇ ਸੂਤਰ ਨੂੰ ਸੰਭਾਲਦੇ ਹੋਏ, ਰੂਹਾਨੀਅਤ ਦੇ ਸਾਰੇ ਸਾਰ ਸੰਭਾਲਦੇ ਹੋਏ ਰਹੱਸ ਬਾਰੇ ਦੱਸਿਆ ਕਿ ਜੇ ਤੁਸੀਂ ਪਰਮਾਤਮਾ ਨੂੰ ਲੱਭਣਾ ਚਾਹੁੰਦੇ ਹੋ ਤਾਂ ਤੁਹਾਨੂੰ ਬਾਹਰੋਂ ਆਪਣਾ ਮਨ ਇਕੱਠਾ ਕਰਨਾ ਚਾਹੀਦਾ ਹੈ।
ਜੇਕਰ ਇਸ ਬਾਹਰੀ ਦੁਨੀਆ ਵਿੱਚ ਪਰਮਾਤਮਾ ਨੂੰ ਲੱਭਣਾ ਚਾਹੁੰਦੇ ਹੋ ਤਾਂ ਤੁਸੀਂ ਕਿਤੇ ਵੀ ਅਤੇ ਕਿਸੇ ਵੀ ਤਰੀਕੇ ਨਾਲ ਖੋਜ ਕਰੋ, ਤੁਹਾਡੀ ਖੋਜ ਫਲ ਨਹੀਂ ਦੇਵੇਗੀ। ਅੰਦਰ ਜਾਓ, ਅੰਦਰ ਝਾਤੀ ਮਾਰੋ, ਤੁਹਾਨੂੰ ਉਹੀ ਮਿਲੇਗਾ। ਜਦੋਂ ਸ਼ਾਹ ਇਨਾਇਤ ਨੇ ਇਹ ਰੂਹਾਨੀ ਸਲਾਹ ਦਿੱਤੀ ਸੀ, ਬੁੱਲੇ ਸ਼ਾਹ ਨੇ ਉਸੇ ਸਮੇਂ ਇਸ ਦਾ ਅਰਥ ਸਮਝ ਲਿਆ। ਉਸ ਦੇ ਛੋਟੇ ਜਿਹੇ ਇਸ਼ਾਰੇ ਤੇ ਮਾਰਗਦਰਸ਼ਨ ਵਿੱਚ ਉਸੇ ਸਮੇਂ ਲੀਨ ਹੋ ਗਿਆ। ਅਜਿਹਾ ਨਹੀਂ ਸੀ ਕਿ ਇਹ ਅਧਿਆਤਮਿਕ ਸੂਤਰ ਉਸ ਦੇ ਲਈ ਨਵਾਂ ਸੀ। ਉਹ ਧਰਮ ਗ੍ਰੰਥਾਂ ਦੇ ਅਧਿਐਨ ਤੋਂ ਚੰਗੀ ਤਰ੍ਹਾਂ ਜਾਣਦਾ ਸੀ, ਪਰਮਾਤਮਾ ਮਿਲੇਗਾ ਤਾਂ ਅੰਦਰ ਹੀ। ਪਰ ਅੰਦਰ ਜਾਈਏ ਕਿਵੇਂ, ਅੰਤਰਮੁਖੀ ਕਿਵੇਂ ਹੋਈਏ, ਇਹ ਤਾਂ ਅਸਲ ਸਵਾਲ ਸੀ।
ਸੋ ਦੋਸਤੋ, ਜੇਕਰ Sufi ghar ਚੈਨਲ ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।